ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਲਾਮ, ਆਦਾਬ, ਨਮਸਕਾਰ, ਰਾਮ ਰਾਮ ਪਿਆਰੇ ਦੋਸਤੋ। ਆਸ ਕਰਦਾ ਸਾਰੇ ਸੱਜਣ ਠੀਕ ਹੋਣਗੇ, ਚੜ੍ਹਦੀ ਕਲਾ 'ਚ ਹੋਣਗੇ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਮਿਹਰ ਦੇ ਨਾਲ ਆਪਾਂ ਵੀ ਚੜ੍ਹਦੀ ਕਲਾ ਦੇ ਵਿੱਚ ਆ। ਨੌ ਬਰ ਨੌ। ਅਗਰ ਤੁਸੀਂ ਵੀਡੀਓ ਨੂੰ ਪਲੇ ਕਰ ਲਿਆ ਦੋਸਤੋ, ਵੀਡੀਓ ਨੂੰ ਪ੍ਰੋਪਰ ਸਾਰੀ ਸੁਣ ਲਿਓ। ਅੱਜ ਜਿਹੜੀ ਮੈਂ ਗੱਲ ਕਰਨ ਲੱਗਾ ਉਹ ਕਿਸੇ ਨੇ ਅੱਜ ਤੱਕ ਨਹੀਂ ਕੀਤੀ YouTube ਦੇ ਉੱਤੇ। ਇਹਨੂੰ ਪੂਰੀ ਪ੍ਰੋਪਰ ਸੁਣਿਓ, ਹੋ ਸਕਿਆ ਇਹਨੂੰ ਅੱਗੇ ਵੀ ਸਾਂਝਾ ਕਰ ਦਿਓ, ਅੱਗੋਂ ਤੁਹਾਡੀ ਮਰਜ਼ੀ ਹੈ, ਹਨਾ। ਪੰਜਾਬੀ ਵੀਰੋ, ਸੂਬਾ ਸਰਹੰਦ, ਠੀਕ ਆ, ਮੈਂ ਉਹਦੇ ਬਾਰੇ ਗੱਲ ਨਹੀਂ ਕਰਨ ਲੱਗਾ, ਪਰ ਸੁਣ ਲਿਓ ਪਹਿਲਾਂ ਗੱਲਬਾਤ ਮੈਂ ਕੀ ਕਰਨ ਲੱਗਾ, ਠੀਕ ਹੈ। ਸੂਬਾ ਸਰਹੰਦ ਮਰ ਗਿਆ, ਇਹ ਵਾਰਨਿੰਗ ਵੀ ਆ, ਚੇਤਾਵਨੀ ਵੀ ਆ, ਜੋ ਮਰਜ਼ੀ ਸੁਣ ਸਮਝ ਲਿਓ ਇਹ ਗੱਲ। ਉਸ ਤੋਂ ਬਾਅਦ ਬੜੇ ਅਗਾੜੀ ਆ ਰਹੇ ਆ ਜਿਹੜੇ ਪੁਰਾਣੇ ਸਿੰਘ, ਉਹ ਵੀ ਅੱਗੇ ਆ ਰਹੇ ਆ, ਜਿਨ੍ਹਾਂ ਤੇ ਜ਼ੁਲਮ ਹੋਇਆ ਉਹ ਵੀ ਅੱਗੇ ਆ ਰਹੇ ਆ। ਸਾਡੇ ਆ ਚੱਡੇ ਪਾੜ ਤੇ ਉਹਨੇ ਇਦਾਂ ਕੀਤਾ, ਉਹਨੇ ਮਹਾਂਪੁਰਸ਼ਾਂ ਦੇ ਚੱਡੇ ਪਾੜ ਤੇ ਜੀਭ ਦੇ ਨਾਲ ਬੰਨ੍ਹ ਕੇ ਉਹ ਜੋ ਜੋ ਵੀ ਉਹਨੇ ਕੀਤਾ, ਮਤਲਬ ਕਿ ਜਿੰਨੇ ਵੀ ਉਹਨੇ ਕਤਲੋਗਾਰਤ ਕੀਤੀ, ਧੀਆਂ ਭੈਣਾਂ ਦੀ ਬੇਬੱਤੀ ਕੀਤੀ, ਸਭ ਦੱਸ ਰਹੇ ਆ, ਭੱਜ ਭੱਜ ਕੇ ਦੱਸ ਰਹੇ ਆ। ਕਿਉਂ ਵੀ ਤੁਹਾਡੀ ਜ਼ਬਾਨ ਉਸ ਟਾਈਮ ਬੰਦ ਹੋ ਗਈ ਸੀ। ਚਲੋ ਜਿਹੜੀ ਨਵੀਂ ਜਨਰੇਸ਼ਨ ਆ ਉਹਨਾਂ ਨੂੰ ਨਹੀਂ ਪਤਾ ਸੂਬੇ ਬਾਰੇ, ਠੀਕ ਹੈ ਨਾ, ਉਹਨਾਂ ਨੂੰ ਨਹੀਂ ਪਤਾ ਸੂਬੇ ਬਾਰੇ ਵੀ ਸੂਬਾ ਕੌਣ ਸੀ ਜਾਂ ਗੁਰਬਚਨਾ ਡੀਐਸਪੀ ਕੌਣ ਸੀ ਜਾਂ ਸਵਰਨ ਘੋਟਣਾ ਕੌਣ ਸੀ, ਕਈਆਂ ਨੂੰ ਨਹੀਂ ਪਤਾ। ਪਰ ਤੁਹਾਨੂੰ ਦੱਸਣਾ ਚਾਹੀਦਾ ਸੀ ਸਭ ਤੋਂ ਪਹਿਲਾਂ ਲੋਕਾਂ ਨੂੰ ਵੀ ਭਾਈ ਇੱਕ ਐਦਾਂ ਦਾ ਬੰਦਾ ਵੀ ਪੰਜਾਬ ਪੁਲਿਸ 'ਚ ਰਿਹਾ ਜਿਹੜਾ ਜ਼ੁਲਮ ਕਰਦਾ ਰਿਹਾ, ਠੀਕ ਹੈ ਨਾ, ਤਾਂ ਜੋ ਕਿ ਉਹਦੀ ਜੇਲ੍ਹ ਦੇ ਵਿੱਚ ਸੇਵਾ ਹੁੰਦੀ ਹੋਰ ਵੀ। ਉੱਦਾਂ ਮੈਂ ਸੁਣਿਆ ਪਹਿਲਾਂ ਵੀ ਇਹਦੀ ਸੇਵਾ ਇੱਕ ਵਾਰ ਹੋ ਚੁੱਕੀ ਆ, ਕੋਈ ਲਵ ਖੱਖ ਨਾਂ ਦਾ ਬੰਦਾ, ਉਹਨਾਂ ਨੇ ਇਹਦੀ ਸੇਵਾ ਕੀਤੀ ਆ। ਪਰ ਇਹ ਪੁਰਾਣੇ ਬੰਦਿਆਂ ਨੂੰ ਦੱਸਣਾ ਚਾਹੀਦਾ ਆ ਵੀ ਭਾਈ ਸਾਡੇ ਤੇ ਜ਼ੁਲਮ ਕਰਦਾ ਰਿਹਾ, ਇਹ ਇੱਕ ਨਹੀਂ, ਇਹੋ ਜਿਹੇ ਬੜੇ ਕੁੱਤੇ ਆ, ਇਹੋ ਜਿਹੇ ਬੜੇ ਦੱਲੇ ਦਲਾਲ ਆ ਪੁਲਿਸ ਦੀ ਨੌਕਰੀ ਜਿਹੜੇ ਉਸ ਟਾਈਮ ਕਰਦੇ ਰਹੇ ਆ, ਜਿਹੜੇ ਜਲਾਦ ਆਪਣੇ ਆਪ ਨੂੰ ਕਹਿੰਦੇ ਆ, ਇਹੋ ਜਿਹੇ ਬਹੁਤ ਆ, ਆਪਾਂ ਨੂੰ ਲੱਭਣੇ ਪੈਣੇ ਆ, ਠੀਕ ਹੈ ਨਾ। ਆਪਣੀ ਸਿੱਖ ਪੰਥ ਦੇ ਵਿੱਚ ਗਦਾਰ ਕਿੰਨੇ ਆ ਇਹ ਵੀ ਦੱਸੋ। ਉਸ ਟਾਈਮ ਤੇ ਸਿੱਖ ਲਹਿਰ ਨੂੰ ਖਤਮ ਕਰਨ ਵਾਲੇ ਪੁਲਿਸ ਦੇ ਨਾਲ ਰਲ ਕੇ ਜਿਹੜੇ ਟੌਟੀਆਂ ਕਰਦੇ ਰਹੇ, ਜਿਹੜੇ ਅੱਜ ਜਿਉਂਦਾ ਆ, ਉਹਨਾਂ ਬਾਰੇ ਵੀ ਚਾਨਣਾ ਪਾਓ, ਦੱਸੋ ਵੀ ਕੌਣ ਕੈਨੇਡਾ 'ਚ ਬੈਠਾ ਆ, ਕੌਣ ਅਮਰੀਕਾ 'ਚ ਬਹਿ ਕੇ ਅਜੇ ਵੀ ਉਹ ਜਿਉਂਦਾ ਆ, ਕੌਣ ਕੀ ਕੰਮ ਕਰਦਾ, ਕਿੰਨੇ ਆਪਣਾ ਨਾਮ ਬਦਲ ਲਿਆ, ਇਹ ਤੋਂ ਬਚ ਕੇ ਰਹਿਣ ਦੀ ਲੋੜ ਆ ਜਾਂ ਨਹੀਂ ਲੋੜ, ਇਹ ਆਉਣ ਵਾਲੀ ਜਨਰੇਸ਼ਨ ਨੂੰ ਦੱਸੋ। ਕਿਉਂ ਗੁੰਗੇ ਬਣ ਕੇ ਬੈਠੇ ਜੇ? ਹੁਣ ਇਹਨਾਂ ਦੇ ਕੱਚੇ ਚਿੱਟੇ ਖੋਲ੍ਹਣ ਡਏ ਜੇ, ਪਹਿਲਾਂ ਕਿਉਂ ਨਹੀਂ ਖੋਲ੍ਹੇ? ਵੀਰੋ ਦੱਸੋ ਇਹਨਾਂ ਹਰਾਮਜ਼ਾਦਿਆਂ ਨੂੰ। ਦੇਖੋ ਸੂਬੇ ਦੇ ਕੀੜੇ ਪੈਣੇ ਚਾਹੀਦੇ ਸੀ, ਇਹਦੇ ਨਹੀਂ, ਜਿੰਨੇ ਵੀ ਇਹਦੇ ਨਾਲ ਦੇ ਜਲਾਦ ਪੁਲਿਸ ਅਫਸਰ ਆ ਜਾਂ ਸਿਪਾਹੀ ਜਾਂ ਕੁਝ ਵੀ ਆ, ਇਹੋ ਜਿਹਿਆਂ ਦੇ ਪਰਮਾਤਮਾ ਅਗਾੜੀ ਅਰਦਾਸ ਕਰੋ ਵੀ ਗੁਪਤ ਅੰਗਾਂ ਦੇ ਵਿੱਚ ਕੀੜੇ ਚੱਲਣੇ ਚਾਹੀਦੇ ਆ। ਚਲੋ ਜੇ ਸੂਬੇ ਨੂੰ ਕੋਈ ਬਿਮਾਰੀ ਨਹੀਂ ਲੱਗੀ, ਜਿਵੇਂ ਵੀ ਉਹ ਮਰ ਗਿਆ, ਜਿਵੇਂ ਉਹਦਾ ਭਰਾ ਕਹਿੰਦਾ ਵੀ ਸਨੀ ਨੇ ਇਹ ਕੰਮ ਨਹੀਂ ਕੀਤਾ, ਮੈਂ ਤੇ ਹੈਰਾਨ ਆ ਯਾਰ, ਹੁਣ ਮੇਰੀ ਇਹ ਗੱਲ ਦਾ ਗੁੱਸਾ ਵੀ ਤੁਸੀਂ ਕਰੋਗੇ।
ਕਿ ਜੇ ਭਰਾਵੋ ਕੰਮ ਸਨੀ ਨੇ ਕਰਤਾ ਆ ਜਾਂ ਨਹੀਂ ਕਰਤਾ, ਕੌਮ ਸਾਰੀ ਖੜੀ ਆ, ਤੇ ਤੁਸੀਂ ਕਿਉਂ ਬਿਆਨ ਇਹੋ ਜਿਹੇ ਦਿੰਦੇ ਜੇ ਵੀ ਸਨੀ ਨੇ ਨਹੀਂ ਕੀਤਾ, ਉਹ ਉਹਨਾਂ ਪੁਲਿਸ ਅਫਸਰਾਂ ਏਜੰਸੀਆਂ ਦੇ ਕੰਮ ਆ। ਜਦੋਂ ਕੌਮ ਮੰਨ ਰਹੀ ਆ ਵੀ ਇਹ ਸਾਡਾ ਯੋਧਾ ਆ ਸਨੀ, ਭਾਈ ਸਨੀ, ਜੋ ਵੀ ਹੋਇਆ ਜੇਲ੍ਹ ਦੇ ਵਿੱਚ ਸਾਨੂੰ ਨਹੀਂ ਪਤਾ, ਪਰ ਪਰਮਾਤਮਾ ਦੀ ਉਹ ਕਰਨੀ ਸੀ, ਉਹ ਕੋਈ ਹੋਣਾ ਹੀ ਹੋਣੀ, ਉਹਦੀ ਮੌਤ ਲਿਖੀ ਜਾਣੀ ਸੀ, ਸਨੀ ਦੇ ਵਾਕਿਆ ਕਰਕੇ ਲਿਖੀ ਜਾਣੀ ਸੀ। ਇਸ ਕਰਕੇ ਨਾਮ ਤਾਂ ਸਨੀ ਦਾ ਹੀ ਆਊਗਾ ਤੇ ਸਨੀ ਜਿੰਦਾਬਾਦ ਹੀ ਰਹੂਗਾ। ਇਹ ਇਹ ਗੱਲ ਤੇ ਮੋਹਰਾਂ ਨਾ ਲਾਓ ਵੀ ਸਨੀ ਨੇ ਨਹੀਂ ਕੰਮ ਕੀਤਾ, ਇਹਦੇ ਵਿੱਚ ਆਪਾਂ ਨੂੰ ਘਾਟਾ ਆ। ਇਸ ਟਾਈਮ ਕੌਮ ਸਨੀ ਦੇ ਨਾਲ ਖੜੀ ਆ। ਦੂਜੀ ਗੱਲ, ਜਿਹੜੇ ਜਿਹੜੇ ਸੂਬਾ ਸਰਹੰਦ ਵਰਗੇ ਜਿੰਨੇ ਵੀ ਦੱਲੇ ਦਲਾਲ ਭੈਣ ਚੋਦ ਕੁੱਤੇ ਪੁਲਿਸ ਅਫਸਰ ਆ, ਜਿਹੜੇ ਸ਼ਿਵ ਸੈਨਾ ਵਾਲੇ ਉਹਨਾਂ ਦੀ ਸਪੋਰਟ ਦੇ ਵਿੱਚ ਸਪੋਰਟ ਕਰਦੇ ਪਏ ਆ, ਭੈਣ ਚੋਦੋ ਦੱਲਿਓ, ਪਹਿਲਾਂ ਮੇਰੀ ਗੱਲ ਦਾ ਗੁੱਸਾ ਨਾ ਕਰੇ ਕੋਈ ਭਰਾ, ਮੈਂ ਕਈ ਵਾਰ ਮੇਰੇ ਮੂੰਹ ਚੋਂ ਗਾਲ ਨਿਕਲ ਜਾਂਦੀ ਆ ਭਾਵੁਕ ਹੋ ਗਏ। ਤੁਸੀਂ ਪਹਿਲਾਂ ਆਪਣਾ ਕੀ ਨਾਂ ਲਈਦਾ ਪੂਰਾ ਫੋਲਿਆ ਕਰੋ ਹਿਸਟਰੀ ਨੂੰ, ਸਮਝ ਲੱਗੀ? ਹਿਸਟਰੀ ਫੋਲਿਆ ਕਰੋ ਵੀ ਉਹਨੇ ਕਿੰਨ ਇਹਨਾਂ ਲੋਕਾਂ ਨੇ ਕਿੰਨੇ ਹਿੰਦੂ ਪਰਿਵਾਰ ਮਾਰੇ, ਨਾ ਸਿੱਖ ਜਥੇਬੰਦੀਆਂ ਦੇ ਲਾਏ, ਕਿੰਨੇ ਜਿਹੜੇ ਉਸ ਟਾਈਮ ਤੇ ਪੁਲਿਸ ਦੇ ਵਿੱਚ ਛੋਟੇ ਲੈਵਲ ਤੇ ਐਸਪੀਓ ਜਿਹੜੇ ਭਰਤੀ ਹੋਏ ਸੀ ਉਹਨਾਂ ਦੇ ਕਿੰਨੇ ਮੁਕਾਬਲੇ ਬਣਾਏ। ਭੈਣ ਚੋਦੋ ਪਹਿਲਾਂ ਹਿਸਟਰੀ ਵਾਚਿਆ ਕਰੋ, ਪੜ੍ਹ ਲਿਆ ਕਰੋ। ਤੁਸੀਂ ਭੈਣੀ ਹੀ ਆਉਂਦੇ ਜੇ, ਸਿੱਖਾਂ ਦੇ ਵਿਰੋਧੀ ਭੌਂਕਦੇ ਜੇ, ਦੱਲੇ ਨਾ ਹੋਣ ਤਾਂ। ਇੱਕ ਕੰਮ ਹੋਰ ਕਰੋ, ਇੱਕ ਬੰਨੇ ਭੈਣ ਚੋਦੋ ਤੁਸੀਂ ਸੰਵਿਧਾਨ ਦੇ ਰੋਣੇ ਰੋਂਦੇ ਜੇ ਵੀ ਅਸੀਂ ਸੰਵਿਧਾਨ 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 ਕਰਦੇ ਜੇ, ਦੂਜੇ ਬੰਨੇ ਜਿਹੜੇ ਆ ਕੋਰਟਾਂ ਨੇ ਇਹਨਾਂ ਨੂੰ ਸਜ਼ਾ ਸੁਣਾਈ ਆ, ਇਹਦਾ ਮਤਲਬ ਇਹ ਉਹ ਗਲਤ ਆ, ਤੁਸੀਂ ਸਾਲਿਓ ਸਹੀ ਜੇ। ਚਲੋ ਜੇ ਤੁਸੀਂ ਸਹੀ ਜੇ ਫਿਰ ਭੈਣ ਮੰਗੋ, ਅਦਾਲਤ ਦੇ ਵਿੱਚ ਕੇਸ ਲੜੋ ਤੇ ਇਹਨਾਂ ਨੂੰ ਆਪਣੇ ਘਰ ਲੈ ਜਾਓ, ਇਹਨਾਂ ਦੇ ਪਰਿਵਾਰਾਂ ਨਾਲ ਰਿਲੇਸ਼ਨ ਬਣਾਓ, ਆਪਣੀਆਂ ਧੀਆਂ ਭੈਣਾਂ ਦੇ ਰਿਸ਼ਤੇ ਕਰੋ ਅਗਾੜੀ। ਅਸੀਂ ਜੀ ਇਹਨਾਂ ਦੀ ਭੋਗ ਦਾ ਕੀ ਨਾਂ ਲਈਦਾ ਜ਼ਿੰਮੇਵਾਰੀ ਚੁੱਕਦੇ ਆ, ਅਸੀਂ ਉਹ ਚੁੱਕਦੇ ਆ, ਅਸੀਂ ਇਹ ਚੁੱਕਦੇ ਆ। ਸਾਲਿਓ ਤੁਸੀਂ ਟੱਟੀ ਲੈਟਰਿੰਗ ਬੰਦੇ ਜੇ, ਦੱਲੇ ਬੰਦੇ ਜੇ, ਗੰਦ ਬੰਦੇ ਜੇ, ਤੁਹਾਨੂੰ ਤਾਂ ਭੈਣ ਚੋਦੋ ਮੂੰਹ ਲਾਉਣ ਨੂੰ ਜੀ ਨਹੀਂ ਕਰਦਾ। ਮੈਂ ਲੋਕਾਂ ਨੂੰ ਇਹ ਬੇਨਤੀ ਕਰਦਾ, ਮੈਂ ਵੀ ਮੈਨੂੰ ਵੀ ਜਦੋਂ ਭਰਾ ਫੋਨ ਕਰਕੇ ਦੱਸਦੇ ਆ ਵੀਡੀਓ ਵੇਖ, ਦੱਸ ਕਿਉਂ ਵੇਖਦੇ ਜੇ ਇਹਨਾਂ ਭੈਣ ਚੋਦ ਲੋਕਾਂ ਦੀਆਂ ਵੀਡੀਓ ਤੇ ਕਿਉਂ ਇੰਟਰਵਿਊਆਂ ਕਰਨ ਜਾਂਦੇ ਜੇ, ਕਿਉਂ ਕਿਉਂ ਸਿੱਖ ਹੋ ਕੇ ਇਹਨਾਂ ਦੀਆਂ ਇੰਟਰਵਿਊਆਂ ਕਰਦੇ ਜੇ, ਕੀ ਲੈਣਾ ਤੁਸੀਂ? ਤੁਹਾਡੀ ਜ਼ਮੀਰ, ਇੱਕ ਬੰਨੇ ਤੁਸੀਂ ਸੂਬੇ ਨੂੰ ਮਾੜਾ ਕਹਿੰਦੇ ਜੇ, ਫਿਰ ਤੁਹਾਡੀ ਜ਼ਮੀਰ ਬਹੁਤ ਚੰਗੀ ਹੈ, ਤੁਸੀਂ ਬਹੁਤ ਦੁੱਧੋਂ ਧੋਤੇ ਜੇ। ਜਿਹੜੇ ਘੁੱਸੇ ਘੱਟੇ ਬੰਦੇ ਜਿਨ੍ਹਾਂ ਨੂੰ ਭੈਣ ਚੋਦਾਂ ਤੇ ਜੀ ਕਰਦਾ ਵੀ ਮੂੰਹ ਤੇ ਥੁੱਕੀਏ, ਇਹੋ ਜਿਹੇ ਲੋਕਾਂ ਦੀ ਇੰਟਰਵਿਊ ਕਰਦੇ ਜੇ। ਇਹ ਕੰਮਾਂ ਤੋਂ ਬਾਜ਼ ਆਓ, ਇਹੋ ਜਿਹੇ ਲੋਕਾਂ ਨੂੰ ਮੂੰਹ ਲਾਉਣ ਦੀ ਲੋੜ ਨਹੀਂ, ਨਾ ਇਹਨਾਂ ਦੀ ਇੰਟਰਵਿਊ ਵੇਖੋ। ਜਿਹੜੇ ਲੋਕ ਪੰਜਾਬ ਦਾ ਬੇੜਾ ਗਰਕ ਕਰਨਾ ਚਾਹੁੰਦੇ ਆ, ਸਿੱਖ ਵਿਰੋਧੀ ਤਾਕਤਾਂ ਆ ਨਾ, ਚਾਹੇ ਕੋਈ ਵੀ ਆ, ਸਾਨੂੰ ਨਹੀਂ ਲੋੜ ਇਹਨਾਂ ਨੂੰ ਮੂੰਹ ਲਾਉਣ ਦੀ, ਇਹਨਾਂ ਦਾ ਬਾਈਕਾਟ ਕਰੋ। ਮੈਂ ਹਿੰਦੂ ਭਰਾਵਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਭਰਾਵੋ ਕਿਉਂ ਚੁੱਪ ਜੇ?
ਪਹਿਲੀ ਗੱਲ ਤਾਂ ਮੈਂ ਸਾਰੇ ਹਿੰਦੂ ਭਰਾਵਾਂ ਨੂੰ ਮਾੜਾ ਨਹੀਂ ਕਹਿੰਦਾ, ਕਿਉਂਕਿ ਉਹ ਇਹਨਾਂ ਨੂੰ ਇਹਨਾਂ ਦੇ ਪੱਲੇ ਕੀ ਗਨਮੈਨ ਨਹੀਂ ਆ। ਜੇ ਰਿਹਾ ਸੂਰੀ ਨਹੀਂ ਤੇ ਇਹਨਾਂ ਕਿੱਥੇ ਰਹਿਣਾ ਚਵਲਾਂ ਨੇ। ਇਹਨਾਂ ਨੂੰ ਵੀ ਇਹਨਾਂ ਨੂੰ ਵੀ ਸਰਕਾਰਾਂ ਨੇ, ਏਜੰਸੀਆਂ ਨੇ ਪਾਲਿਆ। ਜਿੱਦਣ ਲੋੜ ਖਤਮ ਹੋ ਗਈ, ਇਹਨਾਂ ਦੀ ਵੀ ਕਹਾਣੀ ਖਤਮ ਉਹਨਾਂ ਨੇ ਕਰਵਾ ਦੇਣੀ। ਇਸ ਕਰਕੇ ਸਾਨੂੰ ਸੋਚਣ ਦੀ ਲੋੜ ਨਹੀਂ ਹੈ, ਮਰੇ ਸੱਪ ਆ। ਸਮਝ ਲੱਗੀ? ਅੱਛਾ, ਅਗਲੀ ਗੱਲ ਮੈਂ ਇਹ ਕਹਿਣੀ ਚਾਹੁੰਦਾ ਮੇਰੇ ਭਰਾਵੋ, ਦੇਖੋ ਜਿਹੜੇ ਵੀ ਇਹਨਾਂ ਦੁਸ਼ਟ ਬੰਦਿਆਂ ਦੇ ਭੋਗ ਤੇ ਜਾਣਗੇ, ਚਲੋ ਰਿਸ਼ਤੇਦਾਰ ਸ਼ਰਮੋ ਸ਼ਰਮੀ ਜਿਹੜੇ ਉਹ ਤਾਂ ਜਾਂਦੇ ਹੀ ਆ, ਉਹਨਾਂ ਦਾ ਫਰਜ਼ ਬਣਦਾ, ਕੀ ਕਰਨ ਫਿਰ ਗਾਂਹ ਵੀ ਮਿਲਣਾ ਵਰਤ। ਕਿਉਂ ਦੇਖੋ ਨਿਆਣਿਆਂ ਦਾ ਤਾਂ ਅਗਾੜੀ ਕਸੂਰ ਕੋਈ ਨਹੀਂ ਨਾ। ਜੇ ਸੂਬਾ ਮਾੜਾ ਜਾਂ ਗੁਰਬਚਨ ਡੀਐਸਪੀ ਮਾੜਾ ਜਾਂ ਕਰਰਨ ਘੋਟਣਾ ਮਾੜਾ, ਗਾਂਹ ਆਪਾਂ ਵੇਖੀਏ ਵੀ ਇਹਨਾਂ ਦੇ ਪਰਿਵਾਰਾਂ ਚੋਂ ਹੈ ਤੇ ਸਾਲੇ ਇਹ ਸਿੱਖ ਸਿੱਖ ਪਰਿਵਾਰਾਂ ਚੋਂ ਹੀ, ਇਹਨਾਂ ਦੇ ਬੱਚਿਆਂ ਦਾ ਦੋਸ਼ ਨਹੀਂ ਆ, ਇਹਨਾਂ ਦਾ ਦੋਸ਼ ਹੈ। ਜਿੱਦਾਂ ਮਰਜ਼ੀ ਇਹਨਾਂ ਜਾਇਦਾਦਾਂ ਬਣਾਈਆਂ, ਉਸ ਟਾਈਮ ਤੇ ਨਹੀਂ ਮਾਰੇ ਗਏ, ਖਾੜਕੂਆਂ ਨੇ ਜ਼ੋਰ ਪੂਰਾ ਲਾਇਆ ਪਰ ਨਹੀਂ ਗੱਲ ਬਣੀ, ਚਲੋ ਕੋਈ ਨਹੀਂ। ਪਰ ਜਿਹੜੇ ਸ਼ਹੀਦਾਂ ਸਿੰਘਾਂ ਨੇ, ਜਿਹੜੇ ਜਮਦੂਤਾਂ ਨੇ ਇਹਦੀ ਰੂਹ ਕੱਢ ਕੇ ਖੜੀ ਆ, ਉਹਨਾਂ ਛੱਡਣਾ ਥੋੜੀ ਇਹਨੂੰ। ਇਹਨੂੰ ਪਾਪੀ ਪਾਪ ਕਮਾਵਦੇ ਕਰਦੇ ਹਾਏ ਹਾਏ। ਜਿਹੜੇ ਵੀ ਇਹਨਾਂ ਦੇ ਭੋਗ ਪਾਉਣਗੇ, ਪਾਠ ਕਰਨਗੇ, ਉਹਨਾਂ ਨੂੰ ਵੀ ਲੇਖਾ ਦੇਣਾ ਪੈਣਾ ਜੇ। ਦੇਖੋ ਮੈਂ ਨਹੀਂ ਕਹਿੰਦਾ ਕਿ ਪਾਪੀ, ਕਿਉਂਕਿ ਪ੍ਰਮਾਤਮਾ ਨੇ, ਜਿਹੜੇ ਗੁਰੂ ਨਾਨਕ ਪਾਤਸ਼ਾਹ ਨੇ, ਕਲਗੀਧਰ ਪਾਤਸ਼ਾਹ ਨੇ ਪਾਪੀ ਵੀ ਬਖਸ਼ੇ ਆ, ਪਰ ਜਿਹੜਾ ਸਿੱਖਾਂ ਦੇ ਘਰ ਪੈਦਾ ਹੋ ਕੇ ਆਪਣੇ ਆਪ ਨੂੰ ਸੂਬਾ ਕਹਾਵੇ, ਸੂਬਾ ਕਿਹੜਾ ਕਿੱਡਾ ਦੁਸ਼ਟ ਬੰਦਾ ਹੈ ਜਿਹਨੇ ਗੁਰੂ ਦੇ ਲਾਲ ਸ਼ਹੀਦ ਕੀਤੇ, ਜਿਹੜਾ ਆਪਾਂ ਆਪਣੀ ਤੁਲਨਾ ਉਸ ਸੂਬੇ ਸਰਹੰਦ ਨਾ ਕਰੇ ਜਿਹੜਾ ਮੁਸਲਮਾਨ ਕਮਿਊਨਿਟੀ ਦਾ ਬੰਦਾ ਸੀ, ਜਿਹਨੇ ਇੱਡਾ ਵੱਡਾ ਜ਼ੁਲਮ ਕੀਤਾ, ਜਿਹਨੂੰ ਅੱਜ ਵੀ ਲਾਹਨਤਾਂ ਪੈ ਰਹੀਆਂ। ਤੇ ਫਿਰ ਇਸ ਬੰਦੇ ਦਾ ਸੰਸਕਾਰ ਕਰਨਾ, ਇਸ ਬੰਦੇ ਤੇ ਭੋਗ ਤੇ ਭੋਗ ਪਾਉਣਾ, ਉਹਨਾਂ ਨੂੰ ਚੇਤਾਵਨੀ ਹੈ, ਬੰਦੇ ਬਣ ਜਾਓ। ਜਿੱਦਣ ਤੁਹਾਡਾ, ਕਿਉਂਕਿ ਸੌ ਦਿਨ ਚੋਰ ਦਾ ਇੱਕ ਦਿਨ ਸਾਧ ਦਾ, ਪਤਾ ਤਾਂ ਲੱਗ ਹੀ ਜਾਣਾ ਵੀ ਕਿਹੜੇ ਬੰਦੇ ਨੇ ਭੋਗ ਪਾਇਆ, ਕਿਹੜੇ ਨੇ ਨਹੀਂ। ਸਮਝ ਲੱਗੀ? ਬੰਦੇ ਬਣ ਜਾਓ, ਅਕਾਲ ਪੁਰਖ ਨੂੰ ਲੇਖਾ ਦੇਣਾ ਪੈਣਾ। ਇਹੋ ਜਿਹੇ ਬੰਦੇ, ਇਹੋ ਜਿਹੇ ਜਿੰਨੇ ਵੀ ਬੰਦੇ ਆ, ਹਾਂ ਪੁੱਤ, ਇਹੋ ਜਿਹੇ ਜਿੰਨੇ ਵੀ ਬੰਦੇ ਆ, ਇਹਨਾਂ ਨੂੰ ਦਫਨਾਓ, ਇਹਨਾਂ ਦਾ ਕਿਰਿਆ ਕਰਮ, ਇਹਨਾਂ ਦੀ ਲਾਸ਼ ਨਹਿਰਾਂ 'ਚ ਸੁੱਟੋ, ਕੁੱਤਿਆਂ ਦੇ ਅੱਗੇ ਸੁੱਟੋ। ਬਾਕੀ ਮੈਂ ਪੁਲਿਸ ਨੂੰ ਮਾੜਾ ਨਹੀਂ ਕਹਿੰਦਾ, ਜਿਹੜੀ ਹੁਣ ਦੀ ਪੁਲਿਸ ਇੱਥੇ ਚੰਗੇ ਅਫਸਰ ਵੀ ਆ ਇਹਨਾਂ ਨੂੰ, ਪਰ ਜਿਹੜੇ ਕੁੱਤੇ ਅਫਸਰ ਅਜੇ ਵੀ ਹੈਗੇ ਉਹਨਾਂ ਨੂੰ ਸੇਧ ਲੈਣੀ ਚਾਹੀਦੀ ਆ ਵੀ ਸਾਡਾ ਬਣੂਗਾ ਕੀ। ਠੀਕ ਹੈ ਨਾ? ਇਹ ਕੰਮ ਇਸ ਕਰਕੇ ਗੁੰਡਾਗਰਦੀ ਤੋਂ ਪਰਹੇਜ਼ ਰੱਖੋ, ਕੋਈ ਇਹੋ ਜਿਹਾ ਕੰਮ ਨਾ ਕਰੋ, ਵਾਹਿਗੁਰੂ ਵਾਹਿਗੁਰੂ ਕਰਿਆ ਕਰੋ, ਆਪਣੀ ਡਿਊਟੀ ਇਮਾਨਦਾਰੀ ਨਾਲ ਕਰੋ। ਉਹਨਾਂ ਸਾਰੇ ਅਫਸਰਾਂ ਨੂੰ ਸਲੂਟ ਹੈ ਜਿਹੜੇ ਡਿਊਟੀ ਇਮਾਨਦਾਰੀ ਨਾਲ ਕਰਦੇ ਆ, ਲਵ you ਉਹਨਾਂ ਨੂੰ। ਤੇ ਆਪੋ ਆਪਣਾ ਖਿਆਲ ਰੱਖਿਆ ਕਰੋ ਵੀਰੋ। ਹਾਂ ਪੁੱਤ, ਹਾਂ ਚਲੋ ਠੀਕ ਹੈ ਪੰਜਾਬੀ ਵੀਰੋ, ਇਸ ਵੀਡੀਓ ਨੂੰ ਲਾਜ਼ਮ ਸ਼ੇਅਰ ਕਰਿਓ। ਫਿਰ ਮਿਲਾਂਗੇ ਕਿਸੇ ਹੋਰ ਦਿਨ ਕਿਸੇ ਨਵੀਂ ਗੱਲਬਾਤ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।